ਲੁਧਿਆਣਾ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਸਕੂਲ ਦੇ ਪ੍ਰਿੰਸੀਪਲ ਵੱਲੋਂ ਸਕੂਲ ਦੇ ਬਾਰਾਂ ਅਧਿਆਪਕਾਂ ਨੂੰ ਕੱਢ ਦਿੱਤਾ ਗਿਆ। ਇਸ ਦੌਰਾਨ ਅਧਿਆਪਕਾਂ ਵੱਲੋਂ ਇਸ ਸੰਬੰਧ ਵਿੱਚ ਰੋਸ ਵੀ ਜ਼ਾਹਰ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਚੀਜ਼ ਨੂੰ ਲੈ ਕੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਪਹਿਲਾਂ ਨਹੀਂ ਦਿੱਤੀ ਗਈ ਸੀ ਅਤੇ ਇਸ ਸੰਬੰਧ ਦੇ ਵਿੱਚ ਅਧਿਆਪਕਾਂ ਵੱਲੋਂ ਕਿਹਾ ਗਿਆ ਕਿ ਇਸ ਦੇ ਨਾਲ ਉਹਨਾਂ ਦੀ ਆਰਥਿਕਤਾ ਤੇ ਵੀ ਅਸਰ ਪਵੇਗਾ ਤੇ ਉਹਨਾਂ ਨੂੰ ਸਾਲ ਦੇ ਅੰਤ ਵਿੱਚ ਕੋਈ ਵੀ ਨੌਕਰੀ ਨਹੀਂ ਦੇਵੇਗਾ। ਇਸ ਦੌਰਾਨ ਬੱਚਿਆਂ ਵੱਲੋਂ ਵੀ ਟੀਚਰਾਂ ਦਾ ਸਮਰਥਨ ਦਿੱਤਾ ਗਿਆ। ਉੱਥੇ ਇਸ ਮੌਕੇ ਇਸ ਸੰਬੰਧ ਵਿੱਚ ਸਕੂਲ ਦੇ ਪ੍ਰਿੰਸੀਪਲ ਵੱਲੋਂ ਇਸ ਮਾਮਲੇ ਨੂੰ ਲੈ ਕੇ ਆਪਣਾ ਪੱਖ ਰੱਖਿਆ ਗਿਆ।
ਅ, ਮੇਰਾ ਨਾਮ ਰੂਪਿਕ ਹੈ ਸਰ।
ਕੀ ਮੈਡਮ, ਕੀ ਮੈਟਰ ਹੈਗਾ?
ਸਰ, ਮੈਟਰ ਇਹ ਹੈ ਕਿ ਇਹਨਾਂ ਨੇ ਸਾਨੂੰ ਅਪ੍ਰੈਲ 'ਚ ਜੁਆਇਨ ਕਰਵਾਇਆ, ਮੈਨੂੰ as a dance teacher join ਕਰਵਾਇਆ, ਮੈਮ ਨੂੰ ਇੰਗਲਿਸ਼ ਟੀਚਰ, ਮੈਮ ਨੂੰ punjabi ਟੀਚਰ, ਫੋਰਥ ਕਲਾਸ ਦੇ ਕਲਾਸ ਟੀਚਰਸ, ਮੈਥ ਦੇ ਟੀਚਰਸ, ਸਭ ਨੂੰ ਇਹਨਾਂ ਨੇ ਰੀਸੈਂਟਲੀ ਜਵਾਬ ਦਿੱਤਾ ਕਿ ਕੱਲ ਤੋਂ ਤੁਸੀਂ ਆਣਾ ਨਾ।
ਦਿੱਤਾ ਕਿਉਂ ਜਵਾਬ, ਕੁਝ ਪਤਾ ਵਾ?
ਸਰ, ਕੋਈ ਰੀਜ਼ਨ ਨਹੀਂ ਦੇ ਰਹੇ ਹੋ।
Sir, they said spare staff.
ਇੱਕ ਮਿੰਟ, ਨਹੀਂ ਕਿਹਾ ਕੀ ਰਿਹਾ, ਕੁਝ ਗੱਲ ਹੋਈ ਵੈਸੇ?
ਬਸ ਕੁਝ ਵੀ ਨਹੀਂ ਸਰ, ਕਿ ਕੱਲ ਤੋਂ ਤੁਸੀਂ ਨਾ ਆਣਾ, ਕੋਈ ਗੱਲ ਨਹੀਂ ਦੱਸਦੇ ਕਿ ਕਿਉਂ ਕੱਢਿਆ। ਤੁਸੀਂ ਖੁਦ ਸੋਚੋ, ਨਵੰਬਰ 'ਚ ਸਾਨੂੰ ਕੱਢेंगे ਮੈਮ ਸਰ, ਤਾਂ ਸਾਨੂੰ ਅੱਗੇ ਕਿੱਥੇ ਜੌਬ ਮਿਲੇਗੀ?
ਕੋਈ ਫਾਰਮ ਪਹਿਲਾਂ ਫਿਲ ਕਰਾਏ ਗਏ ਸੀਗੇ ਤੁਹਾਡੇ?
ਨਹੀਂ ਸਰ, ਕੁਝ ਨਹੀਂ, ਸਿਰਫ ਉਹ ਇੱਕ ਸਾਲ ਦਾ ਜਿਹੜਾ ਉਹ ਹੁੰਦਾ ਐਗਰੀਮੈਂਟ, ਉਹ ਸਾਈਨ ਕਰਵਾਇਆ ਸੀ ਜਦ ਸਾਨੂੰ ਜੁਆਇਨ ਕਰਵਾਇਆ ਸੀ ਸਰ।
ਉਹ ਕਰਾਇਆ। ਕਿੰਨੀ ਦੇਰ?
ਸੱਤ ਮਹੀਨੇ ਬਾਅਦ ਇਹਨਾਂ ਨੇ ਇੱਕ ਰੂਲ ਹੋਰ ਚੇਂਜ ਕੀਤਾ। ਇਹਨਾਂ ਨੇ ਸਾਨੂੰ ਜਦ ਅਸੀਂ ਜੁਆਇਨ ਕੀਤਾ ਸੀ ਤਾਂ ਕਿਹਾ ਸੀ ਇੱਕ ਸਾਲ 'ਚ ਤੁਹਾਨੂੰ ਪੰਜ ਛੁੱਟੀਆਂ ਫ੍ਰੀ ਦੇ ਰਹੇ ਹਾਂ ਅਸੀਂ, ਤੇ ਇਹਨਾਂ ਨੇ ਸੱਤ ਮਹੀਨੇ ਬਾਅਦ ਕਿਹਾ ਕਿ ਤੁਹਾਡੀ ਸੈਲਰੀ 'ਚੋਂ ਉਹ ਪੰਜ ਛੁੱਟੀਆਂ ਅਸੀਂ ਕੱਟ ਕੇ ਤੁਹਾਨੂੰ ਪੇ ਕਰਾਂਗੇ, ਔਰ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਸਾਰੀ ਟੀਚਰਸ ਦੀ ਸੈਲਰੀ 'ਚ ਉਹਨਾਂ ਨੇ ਕੱਟ ਲਏ। ਸੱਤ ਮਹੀਨੇ ਬਾਅਦ ਕਿਹੜਾ ਸਕੂਲ ਟੀਚਰਸ ਲਈ ਮਤਲਬ ਰੂਲ ਕਰਦਾ ਚੇਂਜ ਕਿ ਜਿਹੜੀ ਪੰਜ ਛੁੱਟੀਆਂ ਫ੍ਰੀ ਸੀ, ਉਹ ਪੰਜ ਛੁੱਟੀਆਂ ਦੇ ਵੀ ਪੈਸੇ ਉਹਨਾਂ ਨੇ ਕੱਟੇ ਆ ਸਾਡੇ ਤੋਂ?
ਯਾਨੀ ਕਿ ਸ- ਸਾਲ ਦਾ ਤੁਹਾਡੇ ਕੋਲ ਫਾਰਮ ਭਰੇ ਗਏ ਸੀ, ਲੇਕਿਨ ਸੱਤਵੇਂ ਮਹੀਨੇ ਕਰ
ਸੱਤਵੇਂ ਮਹੀਨੇ ਕਰਤਾ ਸਰ।
ਕੀ ਕੁੱਲ ਕਿੰਨੇ ਟੀਚਰ?
ਔਰ ਕੋਈ ਇੱਕ ਮਹੀਨੇ ਦੀ ਸਾਨੂੰ ਨੋਟਿਸ ਪੀਰੀਅਡ ਨਹੀਂ ਦਿੱਤਾ ਕਿ ਇੱਕ ਮਹੀਨੇ ਦਾ ਤੁਹਾਨੂੰ ਨੋਟਿਸ ਪੀਰੀਅਡ ਦੇ ਰਹੇ ਹਾਂ ਤੇ ਤੁਸੀਂ ਨਹੀਂ ਆਣਾ ਮਹੀਨੇ ਬਾਅਦ। ਸਾਨੂੰ ਇਨਸਟੈਂਟ ਅੱਜ ਬੁਲਾ ਕੇ ਕਿਹਾ ਕਿ ਕੱਲ ਤੋਂ ਤੁਸੀਂ ਸਕੂਲ ਨਹੀਂ ਆਣਾ।
Jeet Kaur was teaching mathematics over here, and uh, on fourteenth of November, without any reason, suddenly school management said कि मंडे से आप स्कूल नहीं आओगे, आपको फायर कर दिया गया है। So at least we must have the reason. Reason एक बात, हमारी पूरा करियर स्पॉइल हो गया, पूरा एक साल स्पॉइल हो गया। एंड ऑफ the session हमें नेक्स्ट कहीं जॉब नहीं मिलेगी। हमारी फैमिली सिर्फ हम चला रहे हैं, हमारे ऊपर डिपेंड है, तो how can we go for that?
Madam, ਜਬ ਫਾਰਮ ਫਿਲ ਕੀਤਾ ਗਿਆ, ਉਹਨਾਂ ਪਹਿਲਾਂ ਵੀ ਸਾਲ ਪੜ੍ਹਾਈ ਦਾ ਕਰ ਲਗਵਾਉਣਾ ਜਾਂ ਦੋ ਸਾਲ ਲਗਵਾਉਣੇ ਆ, ਤਾਂ ਉਸ ਵੇਲੇ ਫਿਲ ਕੀਤੇ ਗਏ।
वो फॉर्म में हमारे पास इतना लिखवाया गया था कि आप एक साल से पहले अगर टीचर छोड़ के जाता है तो उसको उसकी पेनल्टी, जो भी उसकी सिक्योरिटी है, वो नहीं वापस मिलेगा। पर अगर मैनेजमेंट टीचर को सडनली निकाल रही है विदाउट एनी रीज़न, तो मैनेजमेंट हमें क्या पे करेगी? ये भी तो होना चाहिए ना। मैनेजमेंट हमें कोई रिटन नोटिस नहीं दे रही है।
आपको कितनी देर होगी यहाँ पढ़ाते हुए? आपको कितनी देर होगी पढ़ाते?
सेवन मंथ हो गए सर पढ़ाते हुए, साल भी नहीं हुआ अभी, एटलीस्ट एक कोई रीज़न नहीं है सर।
सेवन साल भी नहीं हुआ अभी, रीजन कुछ भी नहीं है। बच्चों के साथ आपका अटैचमेंट कैसा है?
सर, बच्चे इधर ही है, मेरे बच्चे वो घूम रहे हैं, सारे बच्चे कह रहे हैं मैं हमें मैथ आप ही से समझ आना शुरू हुआ था, तो आप चले जाओगे हमारा मैथ्स पीछे रह जाएगा।
जी, आपको कुछ समझ आया कि क्यों निकाल रहे, कुछ कुछ पता चला?
सर, रीज़न क्योंकि स्कूल सेड के हमारे पास स्पेयर स्टाफ है, बट स्कूल वालों ने तो कह दिया कि स्पेयर स्टाफ है, but where will we go at the end of the session? End of the session हमारे पास तो कोई अपॉर्चुनिटी नहीं है ना।
जी जी
स्टार्टिंग सेशन के स्टार्टिंग में अगर नेक्स्ट सेशन में हमें निकालते, then acceptable कि हमें अपॉर्चुनिटी मिल जाएगी, बट अभी तो हम कहाँ जाएंगे? फैमिलीज को कैसे हम रन करेंगे? This is the reason they should think about that we have families.
Sir Damanpreet sir, ਮੈਂ punjabi ਟੀਚ ਕਰਦੀ ਹਾਂ ਉਰੇ। ਸਰ ਇਹਨਾਂ ਨੇ ਸਰ ਮਾਰਚ ਵਿੱਚ ਹੀ ਇਹਨਾਂ ਨੇ ਸਾਡੇ ਸਾਰਿਆਂ ਨੂੰ ਅਪਾਇੰਟ ਕੀਤਾ ਸੀ ਮਾਰਚ ਵਿੱਚ ਦੀ, ਬਟ ਜਦੋਂ ਇਹਨਾਂ ਨੇ ਹੁਣ ਸਾਨੂੰ ਜਵਾਬ ਦਿੱਤਾ, ਉਦੋਂ ਸਿਰਫ ਇੱਕ ਲਿਸਟ ਪ੍ਰਿੰਸੀਪਲ ਦੇ ਕੋਲ ਭੇਜਤੀ ਕਿ ਆਹ ਟੀਚਰਸ ਨੂੰ ਕੱਢ ਦਿਓ। ਤੇ ਕਿਉਂ?
ਕੱਢਿਆ ਕਿਉਂ ਆ? ਕਾਰਨ?
ਕਿਉਂਕਿ ਸਰ ਇਹਨਾਂ ਨੇ ਸੈਕਸ਼ਨਸ ਜਿਹੜੇ ਚਾਰ ਸੀਗੇ ਪਹਿਲਾਂ ਕਲਾਸਿਸ ਦੇ, ਤਿੰਨ ਸੈਕਸ਼ਨ ਕਰਤੇ ਔਰ ਉਹ ਤਿੰਨ ਸੈਕਸ਼ਨ ਕਰਨ ਦੇ ਨਾਲ ਕਹਿੰਦੇ ਸਾਡਾ ਸਟਾਫ ਸਪੇਅਰ ਹੈ।
ਜੀ।
ਸਾਨੂੰ ਕੋਈ ਆਫੀਸ਼ੀਅਲੀ ਇਹਨਾਂ ਨੇ ਨੋਟਿਸ ਨਹੀਂ ਦਿੱਤਾ, ਕੋਈ ਆਫੀਸ਼ੀਅਲੀ ਸਾਨੂੰ ਨਹੀਂ ਦੱਸਿਆ ਕਿ ਸਾਡਾ ਸਟਾਫ ਸਪੇਅਰ ਹੈ ਜਾਂ ਅਸੀਂ ਨ- ਕੱਢ ਰਹੇ ਹਾਂ। ਸਾਨੂੰ ਸਿਰਫ ਪ੍ਰਿੰਸੀਪਲ ਦੇ ਕੋਲੋਂ ਇੱਕ ਲਿਸਟ ਮਿਲਦੀ ਹੈ, ਉਹਦੇ ਉੱਪਰ ਨੇਮ ਲਿਖੇ ਹੁੰਦੇ ਕਿ ਇਹ ਕੱਲ੍ਹ ਤੋਂ ਨਹੀਂ ਆਉਣਗੇ।
ਪ੍ਰਿੰਸੀਪਲ ਦਾ ਕੀ ਨਾਮ ਆ?
ਪ੍ਰਿੰਸੀਪਲ ਡਾਕਟਰ ਸੋਨੂ ਵਾਲੀਆ।
ਜੀ, ਸਕੂਲ ਦਾ ਕੀ ਨਾਮ ਆ?
ਐਮਜੀਐਮ ਪਬਲਿਕ ਸਕੂਲ।
ਇਧਰੋਂ ਬੱਚੇ ਦੇ ਪੜ੍ਹਾਈ ਦੇ ਦਿਨ ਵੀ ਆ ਰਹੇ ਆ, ਪੇਪਰ ਵੀ ਚੱਲ ਰਹੇ ਆ ਤੇ
ਹਾਂਜੀ ਸਰ, ਬੱਚਿਆਂ ਦੇ ਪੇਪਰ ਆ ਰਹੇ ਆ, ਬੱਚਿਆਂ ਦੀ ਪੜ੍ਹਾਈ ਦੇ ਦਿਨ, ਬੱਚੇ ਸਾਡੇ ਰੋ ਰਹੇ ਆ ਸਰ। ਇੰਨਾ ਟਾਈਮ ਅਸੀਂ ਪੜ੍ਹਾ ਰਹੇ ਆ, ਟੀਚਰ ਦਾ ਬੱਚਿਆਂ ਨਾਲ ਬੌਂਡ ਹੋ ਜਾਂਦਾ ਸਰ।
ਜੀ।
ਬਿਲਕੁਲ without any notice, without any information ਇਹਨਾਂ ਨੇ ਸਾਨੂੰ ਜਵਾਬ ਦਿੱਤਾ ਹੈ। ਔਰ ਅਸੀਂ ਵੇਟ ਕਰ ਰਹੇ, ਅਸੀਂ ਉਸ ਦਿਨ ਸਾਰਾ ਸਟਾਫ ਸਾਡੇ ਨਾਲ ਖੜਾ ਸਰ। ਇਹਨਾਂ ਨੇ ਸਾਨੂੰ ਸੀਐਲ ਦਿੱਤੀਆਂ ਸੀ ਪਹਿਲਾਂ ਪੰਜ, ਸਾਨੂੰ ਕਿਹਾ ਸੀ ਕਿ ਤੁਹਾਨੂੰ ਪੰਜ ਛੁੱਟੀਆਂ ਮਿਲਣਗੀਆਂ, ਅੰਦਰ ਜਿਹੜਾ ਪਰਮਾਨੈਂਟ ਸਟਾਫ ਆ ਉਹਨਾਂ ਨੂੰ ਦਸ ਛੁੱਟੀਆਂ ਮਿਲਣਗੀਆਂ, ਬਟ ਇਹਨਾਂ ਨੇ ਲਾਸਟ ਸੈਲਰੀ ਦੇ ਵਿੱਚੋਂ ਸਾਰਿਆਂ ਦੀਆਂ ਸਾਰੀਆਂ ਛੁੱਟੀਆਂ ਕੱਟ ਲਈਆਂ, ਕਿਸੇ ਨੂੰ ਕੋਈ ਸੈਲਰੀ ਛੁੱਟੀ ਨਹੀਂ ਦਿੱਤੀ। ਦਸ ਹਜ਼ਾਰ, ਅੱਠ ਹਜ਼ਾਰ ਕਿਸੇ ਦੀ ਕੱਟ ਕੇ ਆਈ ਹੈ, ਕਿਸੇ ਦੀ ਪੰਦਰਾਂ ਹਜ਼ਾਰ ਕੱਟ ਕੇ ਆਈ ਹੈ। ਅੰਦਰ ਵਾਲਾ ਸਾਰਾ ਸਟਾਫ ਬੋਲਣ ਲਈ ਰੈਡੀ ਹੈ, ਉਹ ਸਿਰਫ ਤਾਂ ਨਹੀਂ ਬੋਲ ਰਹੇ, ਕਹਿੰਦੇ ਇਹਨਾਂ ਨੇ ਸਾਨੂੰ ਜੌਬ ਤੋਂ ਜਵਾਬ ਦੇ ਦੇਣਾ, ਕਿਉਂਕਿ ਬਹੁਤ ਟੀਚਰਸ ਦੀ ਰੋਟੀ ਚੱਲਦੀ ਹੈ ਇੱਥੋਂ।
ਬਿਲਕੁਲ।
ਹਾਂਜੀ, ਸਿਰਫ ਇਹੀ ਰੀਜ਼ਨ ਆ ਸਰ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਕਿ ਸਾਨੂੰ ਵਨ ਈਅਰ ਐਕਸਪੀਰੀਅੰਸ ਚਾਹੀਦਾ ਸਾਡਾ, ਸਾਨੂੰ ਸਾਡੀ ਸਿਕਿਉਰਿਟੀ, ਸਾਡੀ ਸੈਲਰੀ, ਜਿੰਨਾ ਅਸੀਂ ਉੱਪਰ ਕੰਮ ਕੀਤਾ, ਸਾਰਾ ਕੁਝ ਚਾਹੀਦਾ ਔਰ ਰਿਸਪੈਕਟਫੁਲੀ ਚਾਹੀਦਾ।
ਠੀਕ ਠੀਕ।
Thank you sir.
कौन सी क्लास आपका बेटा?
नाइन्थ।
जो टीचर्स को बाहर निकाला, आप उनके साथ हो?
हाँ जी।
टीचर पढ़ाता है कैसे था?
अच्छे पढ़ाते हैं, सब समझ आता है।
जी, तो क्या बात हुई जो टीचर्स को स्कूल से निकाल रहे हैं?
टीचर्स की बिना किसी नोटिस के उनको सडनली बोला गया है कि आपको निकाला जा रहा है, एंड they are like कि कोई रीज़न ही नहीं है उनके पास कोई वैलिड जिससे टीचर्स निकाले जा रहे हैं। दैट्स
तो आपकी पढ़ाई का भी नुकसान होगा इससे।
हाँ जी, हमारी नाइन्थ है तो टेंथ अगला बोर्ड है, सो ऑफ कोर्स बेस खराब हो रहा है हमारा।
जी, तो क्या कहना चाहते हो पेरेंट्स को?
जस्ट कि I guess teachers वापस आ जाए तो ये हमारे लिए बहुत अच्छा रहेगा। टीचर, स्टूडेंट, स्कूल सबके लिए अच्छा होगा ये। We just want the teachers back.
ਠੀਕ ਹੈ।
Thank you.
ਅੱਜ ਜਿਹੜਾ ਟੀਚਰਾਂ ਨੂੰ ਬਾਹਰ ਕੱਢੇ ਗਏ, ਉਹਦੇ ਨਾਲ ਤੁਸੀਂ protest ਕਰ ਰਹੇ ਹੋ?
यस, ये बात बिल्कुल गलत है कि नहीं निकालना चाहिए। हम इतनी देर के कह रहे we want teachers, हमें चाहिए, लेकिन उनको सुन आंसर ही नहीं आ रहा है।
आंसर नहीं आ रहा?
नहीं।
तो आपको ये अच्छा पढ़ा रहे टीचर, इसलिए साथ हो?
यस, बहुत अच्छा पढ़ा रहे हैं। जो भी टीचर्स हर इतने अच्छे पढ़ा रहे हैं, जो हमारे हमें इतने अच्छे से चैप्टर एक्सप्लेन करते हैं, हमें बिल्कुल भी बोर नहीं होता, जैसे कि पढ़ाई में ऐसे बोर नहीं होता। और हमें एक्शन करके समझाते हैं, फ्लैश कार्ड से करने का मैम हमें फ्लैश कार्ड से इंग्लिश से समझाते हैं कि अच्छे से चैप्टर क्लियर हो जाता है, कि बोरिंग से ऐसे नो ब्लैक बोर्ड में लिख के नहीं समझाते, फ्लैश कार्ड से एक्शन करके। सारे टीचर्स बहुत अच्छे हैं।
आप यानी कि ये टीचर्स चाहते हो?
यस, बहुत।
और क्या, हाँ, प्रिंसिपल को की अपील करना चाहते हो?
कि वो टीचर्स को ना हटाएं, इस टीचर को हट रखें। इन इतने सारे टीचर्स हैं तो हम वो अच्छे टीचर्स हैं।
ये लोग बहुत गलत कर रहे हैं, हमारे टीचर्स को ऐसे ही निकाल रहे हैं बेफालतू में।
टीचर पढ़ाते कैसे था?
टीचर बढ़िया पढ़ाते हैं, बस छुट्टियों करके जो टीचर्स ने छुट्टियां लिया उनके करके टीचर्स को निकाल रहे हैं, जो कि बहुत गलत बात है। इन्हें ऐसा नहीं करना चाहिए।
टीचर अच्छा पढ़ा रहे थे?
हाँ जी, अच्छा पढ़ा रहे हैं।
कितने टीचर अच्छा पढ़ा रहे हैं?
ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲੱਗਦਾ ਨਹੀਂ ਬਾਰਾਂ ਟੀਚਰ ਬੈਗ ਨਿਕਾਲਣਾ ਕਿਤੇ ਨਾ ਕਿਤੇ ਸਟੱਡੀ ਤੇ ਵੀ ਸਟੱਡੀ ਤੇ ਵੀ ਯਾਨੀ ਤੁਹਾਡੇ ਫਰਕ ਪੈ ਸਕਦਾ ਵਾ?
ਨਹੀਂ, ਹਾਂ, ਬਿਲਕੁਲ ਪੈ ਰਿਹਾ, ਹਜੇ ਵੀ ਪੈ ਰਿਹਾ। ਹੁਣ ਦੇਖੋ ਟੀਚਰਸ ਨੂੰ ਕੱਢ ਰਿਹਾ ਕਿ ਅ, ਸਾਡੀ ਪੜ੍ਹਾਈ ਤੇ ਵੀ ਫਰਕ ਪਊਗਾ।
जी जी
ਨਾਲੇ ਹੁਣ ਪੇਪਰਸ ਵੀ ਆਉਣ ਵਾਲੇ ਇੱਕ ਦੋ ਮੰਥ ਤੱਕ, ਤਾਂ ਇਹਨਾਂ ਨੂੰ ਕੱਢ ਰਿਹਾ, ਉਹ ਗਲਤ ਆ ਨਾ ਫਿਰ।
ਅੱਛਾ, ਸਾਰੇ ਟੀਚਰ ਇੱਥੇ ਮੌਜੂਦ ਨੇ?
ਹਾਂਜੀ, ਸਾਰੀ ਮੌਜੂਦ ਆ।
आप टीचर के साथ हो?
ਹਾਂਜੀ, ਟੀਚਰ ਕੇ ਸਾਥ ਹਾਂ। Thank.
ਉਹ ਕੀਤਾ ਗਿਆ ਵਾ?
ਸਰ, ਸਾਨੂੰ ਆਉਣ ਨਹੀਂ ਦਿੰਦੇ ਪਏ।
ਕਿਉਂ?
ਕਹਿੰਦੇ ਬਾਹਰ ਨਹੀਂ ਜਾਣਾ ਤੁਸੀਂ।
ਕਿਉਂ, ਕੀ ਗੱਲ?
ਬਸ ਏਦਾਂ ਹੀ।
ਇਹ ਲੋਕ ਲਗਾ ਦਿੱਤਾ ਗਿਆ ਵਾ?
ਹਾਂਜੀ।
protest ਕਰਨ ਜਾ ਰਹੇ ਨਾ ਬੱਚੇ ਤਾਂ। ਕਿੱਧਰ?
ਕਹਿੰਦੇ ਸਕੂਲ ਦਾ ਨਾਮ ਉਹ ਖਰਾਬ ਕਰਦੇ ਨੇ।
ਅੱਛਾ, ਤੁਸੀਂ ਉਹਨਾਂ ਦੇ ਟੀਚਰ ਜਿਹੜੇ ਕੱਢੇ ਆ, ਉਹਨਾਂ ਦੇ ਨਾਲ ਹੋ?
ਹਾਂਜੀ ਸਰ, ਸਾਡੇ ਸਾਰੇ ਟੀਚਰ ਕੱਢਦੇ ਨੇ।
ਟੀਚਰ ਕਿਉਂ ਕੱਢੇ, ਕੋਈ ਪਤਾ ਲੱਗ?
ਬਿਨਾਂ ਬਿਨਾਂ ਰੀਜ਼ਨ ਤੋਂ।
ਰੀਜ਼ਨ ਤੋਂ, ਬਿਨਾਂ ਰੀਜ਼ਨ ਤੋਂ।
ਮੇਰਾ ਨਾਮ ਗੱਜਨ ਸਿੰਘ ਥਿੰਦ ਹੈ ਜੀ ਅਤੇ ਮੈਂ ਥੋੜ੍ਹੇ ਅਰਸੇ ਤੋਂ ਬਾਅਦ ਬਾਹਰੋਂ ਆਇਆ। ਪ੍ਰਿੰਸੀਪਲ ਮੈਡਮ ਪਹਿਲਾਂ ਸਕੂਲ ਦੇਖ ਰਹੇ ਸੀ। ਅੱਛਾ, ਕੁਛ ਜਦੋਂ ਮੈਂ ਆਣ ਕੇ ਸਾਰੇ ਕਲਾਸਿਸ ਵਗੈਰਾ ਚੈੱਕ ਕੀਤੀਆਂ ਅਤੇ ਕੁਛ ਟੀਚਰ ਜਿਹੜੇ ਸੀ ਮੈਨੂੰ ਸਰਪਲਸ ਨਜ਼ਰ ਆਏ ਅਤੇ ਕੁਛ ਟੀਚਰ ਬਿਲੋ ਐਵਰੇਜ ਸੀਗੇ, ਜਿਹੜੇ ਕਿ ਸਾਡੇ ਸਟੈਂਡਰਡ ਦੇ ਮੁਤਾਬਕ।
ਹੂੰ Sir, below average in terms of what?
Academics.
Academics, okay.
Academics, ਜੋ ਕਿ ਅਕੈਡਮਿਕਸ ਦੇ ਮੁਤਾਬਕ ਥੋੜ੍ਹੇ ਜਿਹੇ ਬਿਲੋ ਐਵਰੇਜ ਸੀਗੇ ਅਤੇ ਇਸ ਕਰਕੇ ਅਸੀਂ ਉਹਨਾਂ ਨੂੰ, ਉਹ ਸਾਰੇ ਟੀਚਰਾਂ ਨੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਹੋਏ ਆ ਸਕੂਲ ਦੇ।
Right right
ਉਹਦੇ ਵਿੱਚ ਇਹ ਹੈ ਕਿ ਜਿਹੜਾ ਅਸੀਂ ਪਹਿਲਾਂ ਅਪੁਆਇੰਟਮੈਂਟ ਦਿੰਦੇ ਹਾਂ, ਉਹ ਅਸੀਂ ਟੈਂਪਰੇਰੀ ਅਤੇ ਪ੍ਰੋਬੇਸ਼ਨ 'ਤੇ ਦਿੰਦੇ ਹਾਂ।
ਹੂੰ ਰਾਈਟ, ਪ੍ਰੋਬੇਸ਼ਨ ਪੀਰੀਅਡ ਕਿੰਨੇ ਟਾਈਮ ਦਾ ਹੁੰਦਾ ਸਰ?
ਇੱਕ ਸਾਲ ਦਾ।
ਇੱਕ ਸਾਲ ਦਾ, ਓਕੇ।
ਇੱਕ ਸਾਲ ਬਾਅਦ ਅਸੀਂ ਪ੍ਰੋਬੇਸ਼ਨ ਨੂੰ ਵਧਾ ਵੀ ਸਕਦੇ ਹਾਂ ਜੇ ਟੀਚਰ ਮਤਲਬ ਅਕੈਡਮਿਕਲੀ ਕੈਪੇਬਲ ਨਾ ਹੋਵੇ।
ਹੂੰ
ਜਿਹੜੇ ਟੀਚਰ ਮੈਂ ਦੇਖੇ ਆ, ਉਹ ਬਿਲੋ ਐਵਰੇਜ ਸੀਗੇ ਅਤੇ ਸਾਡੇ ਸਕੂਲ ਦੇ ਅਕੈਡਮਿਕਸ ਦੇ ਮੁਤਾਬਕ ਉਹਨਾਂ ਦਾ ਸਟੈਂਡਰਡ ਪੜ੍ਹਾਉਣ ਦਾ ਠੀਕ ਨਹੀਂ ਸੀ।
ਰਾਈਟ ਓਕੇ।
ਉਹਨਾਂ ਨੂੰ ਅਸੀਂ ਫਿਰ ਵਿਦਆਊਟ ਨੋਟਿਸ ਜ਼ਰੂਰ ਕੱਢਿਆ, ਪਰ ਉਹਨਾਂ ਟੀਚਰਾਂ ਨੂੰ ਅਸੀਂ ਪਹਿਲਾਂ ਦੱਸਿਆ ਹੋਇਆ ਸੀ, ਆਲਰੇਡੀ ਅਗਾਹ ਕੀਤਾ ਸੀਗਾ ਵੀ ਤੁਹਾਡੀ ਜਿਹੜੀ ਟੀਚਿੰਗ ਹੈ ਉਹ ਸਾਡੇ ਸਕੂਲ ਦੇ ਸਟੈਂਡਰਡ ਦੇ ਮੁਤਾਬਕ ਨਹੀਂ ਹੈਗੀ।
ਹੂੰ
ਅਸੀਂ ਉਹਨਾਂ ਨੂੰ ਕੱਢ ਦੇ, ਔਰ ਨਾਲੇ ਨੰਬਰ ਵਨ ਉਹ ਸਰਪਲਸ ਸੀਗੇ, ਨੰਬਰ ਦੋ ਉਹ ਬਿਲੋ ਐਵਰੇਜ ਸੀਗੇ।
ਹੂੰ ਠੀਕ ਹੈ ਸਰ, ਤੁਹਾਡੀ ਪੰਜ ਮਿੰਟ ਦੀ ਮੰਨ ਲੈਂਦੇ ਹਾਂ ਕਿ ਟੀਚਰਸ ਬਿਲੋ ਐਵਰੇਜ ਸੀਗੇ। ਜਦੋਂ ਉਹਨਾਂ ਨੇ ਰਿਕਰੂਟ ਕੀਤਾ ਗਿਆ, ਜਿਹਨਾਂ ਵੱਲੋਂ ਇੰਟਰਵਿਊ ਕੀਤਾ ਗਿਆ, ਕਿ ਉਹਨਾਂ ਵੱਲੋਂ ਇਹ ਪੁਆਇੰਟਸ ਕੰਸੀਡਰ ਨਹੀਂ ਕੀਤੇ ਗਏ ਜਾਂ ਉਸ ਵੇਲੇ ਉਹ ਕੈਪੇਬਲ ਸੀਗੇ, ਬਾਅਦ ਵਿੱਚ ਉਹ ਇਨਕੈਪੇਬਲ ਲੱਗਣ ਲੱਗ ਗਏ?
ਨਹੀਂ, ਜਿੰਨਾ ਚਿਰ ਦੇਖੋ ਜੀ ਟੀਚਰਾਂ ਦੀ ਤੁਸੀਂ ਡਿਗਰੀਆਂ ਦੇਖਦੇ ਹੋ, ਕੁਛ ਨਹੀਂ ਪਤਾ ਲੱਗਦਾ।
ਹੂੰ
ਜਦ ਤੱਕ ਟੀਚਰ ਕਲਾਸ ਦੇ ਵਿੱਚ ਆਣ ਕੇ ਰਿਜ਼ਲਟਸ ਨਹੀਂ ਪ੍ਰੋਡਿਊਸ ਕਰਦੇ, ਤੁਸੀਂ ਜੱਜ ਨਹੀਂ ਕਰ ਸਕਦੇ।
ਹੂੰ ਜੀ।
ਪਰ ਸਰ, ਬਾਰਾਂ ਟੀਚਰਸ ਨੂੰ ਅਪਾਇੰਟ ਕਰਨਾ ਔਰ ਬਾਰਾਂ ਟੀਚਰਸ ਨੂੰ ਕਰ ਦੇਣਾ।
ਜਿਹੜੇ ਬੱਚੇ ਪੇਰੈਂਟਸ ਜਾਂ ਬੱਚੇ ਵੀ ਹੈ ਜਿਹੜੇ
ਨਹੀਂ, ਬਾਰਾਂ ਨਹੀਂ, ਅੱਠ ਜਾਂ ਨੌ ਹੈ।
ਜੀ, ਬਾਹਰ ਬਾਰਾਂ ਬੱਚੇ ਨੇ।
ਨਹੀਂ ਸਰ, ਬਾਹਰ ਬਾਹਰ ਕਹਿ ਰਹੇ ਕਿ ਬਾਰਾਂ ਜਾਂ ਤੇਰਾਂ ਹੈ।
ਔਰ ਦੂਸਰੀ ਗੱਲ ਸਰ, ਤੁਹਾਡੇ ਸਟਾਫ ਮੈਂਬਰ ਨੇ ਉਹ ਬੱਚਿਆਂ ਨੂੰ ਧਮਕਾ ਰਹੇ ਨੇ ਕਿ ਤੁਹਾਨੂੰ ਦੇਖ ਲਾਂਗੇ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਹੀਆਂ ਜਾ ਰਹੀਆਂ ਉਸ ਚੀਜ਼।
ਟੀਚਰ ਔਰ
ਸਟਾਫ ਕਹਿ ਰਿਹਾ ਹੈ?
ਜੀ ਸਰ, ਮੇਰੇ ਕੋਲ ਔਨ ਰਿਕਾਰਡ ਆ ਸਾਰਾ ਕੁਝ। ਤੁਹਾਡਾ ਸਟਾਫ ਮੀਡੀਆ ਕਰਮੀਆਂ ਨਾਲ ਬਦਤਮੀਜ਼ੀ ਕਰ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਨਹੀਂ ਹੋ ਸਕਦਾ। ਸਾਡਾ staff,
Sir, on record ਬਿਆਨ ਪਏ ਆ।
We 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 have all this in record, sir.
ਚਲੋ ਇਹ ਇਹ ਦੇਖੋ ਜੀ, ਤੁਸੀਂ ਨੋਟਿਸ ਕੀਤਾ ਹੋਊਗਾ, ਮੇਰੇ ਨੋਟਿਸ 'ਚ ਨਹੀਂ ਆਇਆ।
ਜੀ, ਔਰ ਆਪਾਂ ਇੱਕ ਸਬਜੈਕਟ ਤੇ ਗੱਲ ਕਰ ਰਹੇ ਸੀਗੇ ਕੈਪੇਬਿਲਿਟੀ ਦੀ।
ਮੇਰਾ ਸਟਾਫ ਜਿਹੜਾ ਬੜਾ ਅੱਛਾ ਸਟਾਫ ਹੈ।
ਜਦੋਂ ਪ੍ਰਿੰਸੀਪਲ ਨੇ ਇੰਟਰਵਿਊ ਕੀਤਾ ਹੋਏਗਾ, ਠੀਕ ਹੈ, ਤੁਸੀਂ ਬਾਹਰ ਸੀਗੇ, ਜਾਂ ਉਹਨਾਂ ਦੀ ਪ੍ਰੋਫਾਈਲ ਤੁਹਾਡੇ ਕੋਲ ਬਾਈ ਈਮੇਲ ਸ਼ੇਅਰ ਕੀਤੀ ਗਈ ਸੀਗੀ ਟੀਚਰਸ ਦੀ ਜਦੋਂ ਉਹਨਾਂ ਨੂੰ ਰਿਕਰੂਟ ਕੀਤਾ ਗਿਆ?
ਦੇਖੋ, ਟੈਲੀਫੋਨ 'ਤੇ ਮੇਰੇ ਨਾਲ ਡਿਸਕਸ ਕਰ ਲੈਂਦੇ ਸੀ, ਪਰ ਟੈਲੀਫੋਨ 'ਤੇ ਕੁਝ ਪਤਾ ਨਹੀਂ ਲੱਗਦਾ।
ਨਹੀਂ, ਤੁਸੀਂ ਪ੍ਰੋਫਾਈਲ ਤਾਂ ਪੜ੍ਹੀ ਹੋਏਗੀ ਉਹਨਾਂ ਦੀ ਟੀਚਰਸ ਦੀ, ਜਿਹੜੇ ਜਿਹੜੇ ਹੁਣ ਤੁਸੀਂ ਇਨਕੈਪੇਬਲ ਕਹਿ ਰਹੇ ਹੋ, ਉਹਨਾਂ ਦੀ ਪ੍ਰੋਫਾਈਲ ਤਾਂ ਪੜ੍ਹੀ ਹੋਏਗੀ।
ਕਿਹਨਾਂ ਦੀ? ਮੈਂ ਆ ਕੇ ਪੜ੍ਹੀ ਆ ਨਾ, ਪਹਿਲਾਂ ਨਹੀਂ।
ਅੱਛਾ, ਓਕੇ
ਅਪਾਇੰਟਮੈਂਟ ਵੇਲੇ ਮੈਂ ਇੱਥੇ ਨਹੀਂ ਸੀਗਾ।
ਜੀ।
ਸਰ, ਲੇਕਿਨ ਜਿਹੜੇ ਬੱਚੇ ਆ ਉਹ ਕਹਿ ਰਹੇ ਪੜ੍ਹਾਉਣ 'ਚ ਟੀਚਰ ਅੱਛੇ ਹੈਗੇ ਉਹਨਾਂ ਨਾਲ।
ਗੱਲ ਹੈ ਬ੍ਰਦਰ, ਬੱਚਿਆਂ ਨੂੰ ਤੇ ਜਿਸ ਤਰ੍ਹਾਂ ਮਰਜ਼ੀ ਵਰਗਲਾ ਲਓ, ਉਹ ਤੇ ਉਹ ਤੇ ਇਨੋਸੈਂਟ ਹੈ, ਉਹਨਾਂ ਨੂੰ ਕੀ ਪਤਾ। ਮੈਂ ਤੇ ਕਲਾਸ ਦੇ ਰਿਜ਼ਲਟ ਦੇਖ ਕੇ ਗੱਲ ਕਰ ਰਿਹਾ।
ਕੋਈ ਰਿਜ਼ਲਟ ਸਰ ਹੈਗੇ ਆ ਜਿਹੜੇ ਕੱਲ੍ਹ ਨੂੰ ਅ, ਤੁਹਾਨੂੰ ਲੱਗੇਗਾ ਕਿ ਹਾਂ, ਤੁਸੀਂ ਸ਼ੋਅ ਕਰ ਸਕਦੇ ਹੋ ਕਿ ਹਾਂਜੀ, ਆਹ ਰਿਜ਼ਲਟਸ ਆਏ ਆ, ਜਿਸ ਕਾਰਨ ਇਹ ਟੀਚਰਸ ਨੂੰ ਜਿਹੜਾ ਕੱਢਿਆ ਜਾ ਰਿਹਾ ਜੀ?
ਜਦੋਂ ਅਸੀਂ ਉਹਨਾਂ ਦੇ ਵੀਕਲੀ ਟੈਸਟ ਲੈਂਦੇ, ਉਹ ਤੋਂ ਪਤਾ ਲੱਗ ਜਾਂਦਾ ਹੈ।
ਹੂੰ
ਸਰ, ਇਹ ਡਿਸੀਜਨ ਆਪਾਂ ਬਾਅਦ ਚੋਂ ਵੀ ਲੈ ਸਕਦੇ ਹਾਂ ਕਿਉਂਕਿ ਦੋ ਮਹੀਨੇ ਬਾਅਦ ਬੱਚੇ ਦੇ ਐਗਜ਼ਾਮ ਹੈ, ਇਸ ਕਰਕੇ
ਸੈਸ਼ਨ ਖਤਮ ਹੋਣ ਦੀ ਵੇਟ ਕੀਤੀ ਜਾ ਸਕਦੀ ਸੀ।
ਟੀਚਰ ਕੱਢਨੇ।
ਇਹ ਗੱਲ ਇਹ ਹੈ ਜੀ, ਜਿਹੜੇ ਟੀਚਰ ਇਨਕੈਪੇਬਲ ਹੋਣ ਨਾ ਜੀ, ਉਹ ਰਿਜ਼ਲਟ ਚੰਗਾ ਨਹੀਂ ਦਿੰਦੇ ਬੱਚਿਆਂ ਦੇ।
ਤੇ ਸਰ, ਇਹ ਕੈਪੇਬਿਲਿਟੀ ਨੌਂ ਮੰਥਸ ਬਾਅਦ ਹੀ ਕਿਉਂ ਸਾਨੂੰ ਅਚਾਨਕ, ਮਤਲਬ ਇਸ ਤਰ੍ਹਾਂ ਤੇ ਹੈ ਨਹੀਂ ਕਿ ਇਹ ਪਹਿਲਾਂ ਜ਼ਮੀਨ 'ਚ ਗੜੀ ਹੋਈ ਸੀ ਕੈਪੇਬਿਲਿਟੀ ਔਰ ਰਾਤੋਂ ਰਾਤ ਜ਼ਮੀਨ ਤੋਂ ਉੱਭਰ ਆਈ। ਇਸ ਤਰ੍ਹਾਂ ਤਾਂ ਨਹੀਂ ਹੈ ਨਾ ਸਰ।
ਇੱਥੇ ਚੈੱਕ ਇਹ ਇੰਜ ਇੰਜ ਬ੍ਰਦਰ, ਇੱਥੇ ਚੈੱਕ।
ਇਹ ਕੈਪੇਬਿਲਿਟੀ ਤਾਂ ਮਤਲਬ ਦੇਖੋ ਪਹਿਲੇ ਪਹਿਲੇ ਹਫਤੇ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿਸੇ ਦੀ ਪਰਫਾਰਮੈਂਸ ਕੀ ਹੈ। ਆਪਾਂ ਨੌਂ ਮਹੀਨੇ ਉਹਨਾਂ ਨੂੰ ਕੰਮ ਕਰਨ ਦਿੱਤਾ ਔਰ ਉਸ ਤੋਂ ਬਾਅਦ ਅਚਾਨਕ ਆਪਾਂ ਰਾਤੋਂ ਰਾਤ ਉਹਨਾਂ ਨੂੰ ਡਿਸੀ ਉਹ ਵੀ ਵਰਬਲ ਡਿਸੀਜਨ, ਕੋਈ ਰਿਟਨ ਇੰਟੀਮੇਸ਼ਨ ਨਹੀਂ ਉਹਨਾਂ ਨੂੰ ਦਿੱਤੀ ਗਈ।
ਗੱਲ ਇਹ ਹੈ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਐਜ਼ ਪਰ ਸਕੂਲ ਰੂਲਸ ਜਿਹੜੇ ਪ੍ਰੋਬੇਸ਼ਨ 'ਤੇ ਹੋਣ, ਉਹਨਾਂ ਨੂੰ ਅਸੀਂ ਵਿਦਆਊਟ ਨੋਟਿਸ ਕੱਢ ਸਕਦੇ ਹਾਂ ਔਰ ਟੀਚਰਾਂ ਨੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਆ।
ਹੂੰ
ਸਰ, ਕਿਤੇ ਨਾ ਕਿਤੇ ਬੱਚਿਆਂ ਨੂੰ ਲੱਗਦਾ ਨਹੀਂ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ? ਦੋ ਮਹੀਨੇ ਐਗਜ਼ਾਮ, ਇਸ ਤਰੀਕੇ ਟੀਚਰ ਨੂੰ ਕਰਨਾ, ਨਵੇਂ ਜਿਹੜੇ ਟੀਚਰ ਆਏ ਨੇ ਉਹਨਾਂ ਨੂੰ ਸਮਝਣਾ, ਕਿਤੇ ਨਾ ਕਿਤੇ ਬੱਚਿਆਂ ਨੂੰ ਮਹੀਨਾ, ਹਫ਼ਤਾ, ਦਸ ਦਿਨ ਲੱਗ ਜਾਂਦੇ, ਔਖਾ ਹੋ ਜਾਂਦਾ। ਫਿਰ ਐਗਜ਼ਾਮ ਦੇਣੇ, ਫਾਈਨਲ ਮੰਥ ਦੇ ਐਗਜ਼ਾਮ ਨੇ ਉਹਨਾਂ ਦੇ, ਇਸ ਤਰੀਕੇ ਟੀਚਰ।
ਅਜੇ ਬਹੁਤ ਟਾਈਮ ਹੈ ਜੀ, ਪੰਜ ਮਹੀਨੇ ਪਏ ਆ।
ਤੇ ਇਹਨਾਂ ਦੀ ਜਗ੍ਹਾ ਨਵੇਂ ਰਿਕਰੂਟ ਕੀਤੇ ਜਾਣਗੇ ਟੀਚਰ?
ਨਹੀਂ, ਆਲਰੇਡੀ ਸਾਡੇ ਕੋਲ ਟੀਚਰ ਹੈਗੇ ਸੀਗੇ, ਇਹ ਟੀਚਰ ਸਰਪਲਸ ਸੀਗੇ।
ਇਹ ਸਰਪਲਸ ਸੀਗੇ। ਓਕੇ।